ਪ੍ਰਗਟ ਸਿੰਘ ਨੇ ਬਿਲਕੁਲ ਗੱਲ ਠੀਕ ਕਹੀ ਆ ਔਰ ਉਹਨਾਂ ਨੇ ਰਾਜਾ ਵੜਿੰਗ ਦੀ ਪ੍ਰਧਾਨਗੀ ਤੇ ਵੀ ਸਵਾਲ ਚੁੱਕੇ ਆ ਔਰ ਉਹਨਾਂ ਨੇ ਕਿਹਾ ਹੈਗਾ ਵੀ ਹੁਣ ਇੱਕ ਬੰਦਾ ਲੋਕ ਸਭਾ 'ਚ ਚਲਿਆ ਗਿਆ ਤਾਂ ਨਵਾਂ ਪ੍ਰਧਾਨ ਆ ਜਿਹੜਾ ਲਾਇਆ ਜਾਵੇ, ਹੈ ਨਾ।
ਹੂੰ
It ਮੀਨਸ ਪ੍ਰਗਟ ਸਿੰਘ ਵਰਗੇ ਸੁਹਿਰਦ ਬੰਦਿਆਂ ਨੂੰ ਜੇ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਉਹ ਪਾਰਟੀ ਵਿੱਚ ਬਹੁਤ ਸੋਬਰ ਚਿਹਰਾ ਨੇ, ਇੱਕ ਤਾਂ ਕਰਪਟ ਨਹੀਂ ਹੈਗੇ, ਇਮਾਨਦਾਰ ਬਹੁਤ ਨੇ, ਸੱਚੇ ਸੁੱਚੇ ਨੇ, ਜਜ਼ਬੇ ਵਾਲੇ ਨੇ, Punjab ਨਾਲ ਪਿਆਰ ਕਰਦੇ ਨੇ।
ਹੂੰ ਹੂੰ ਜੀ ਜੀ। ਹੂੰ
ਸੋ ਉਸ ਤਰ੍ਹਾਂ ਦੇ ਲੋਕ ਆ ਜੇ ਕਾਂਗਰਸ ਦੀ ਅਗਵਾਈ ਕਰਨਗੇ, ਨਾਲ ਚਰਨਜੀਤ ਸਿੰਘ ਚੰਨੀ ਵਰਗੇ ਲੀਡਰਾਂ ਨੂੰ ਨਾਲ ਲੈ ਕੇ, ਤਾਂ ਕਾਂਗਰਸ ਦਾ ਅਗਲੇ 3 ਸਾਲਾਂ 'ਚ ਵੋਟ ਸ਼ੇਅਰ ਵੱਧ ਸਕਦਾ। Punjab ਦੇ ਦਲਿਤ ਨੂੰ ਇਹ ਦੱਸ ਦਿੱਤਾ ਹੋਇਆ ਵੀ ਸਿੱਖ ਤੁਹਾਡੇ ਵਿਰੋਧੀ ਨੇ, ਹਨਾ।
ਹੂੰ
ਸੋ ਵੀ ਸਿੱਖਾਂ ਤੋਂ ਤੁਹਾਨੂੰ ਖਤਰਾ ਹੈ, ਹਾਲਾਂਕਿ ਸਿਧਾਂਤਕ ਤੌਰ ਤੇ ਖਤਰਾ ਮਨੂ ਸਿਮਰਤੀ ਤੋਂ ਆ, ਜਿਹੜਾ ਕਿ ਹਿੰਦੂ ਧਰਮ ਨਾਲ ਸੰਬੰਧਿਤ ਆ।
ਹੂੰ ਹੂੰ
ਜਾਤ ਪਾਤੀ ਸਿਸਟਮ ਜਿੰਨਾ ਘਟੀਆ ਔਰ ਜਿੰਨਾ ਕਰੂੜ ਹਿੰਦੂ ਧਰਮ ਵਿੱਚ ਹੈਗਾ, ਉਹ ਸਿੱਖਾਂ ਵਿੱਚ ਨਹੀਂ ਇੰਨਾ ਹੈਗਾ, ਹਨਾ।
ਹੂੰ
ਸਿੱਖਾਂ ਵਿੱਚ ਛਿੱਟਪੁੱਟ ਘਟਨਾਵਾਂ ਹੁੰਦੀਆਂ ਨੇ, ਦਲਿਤਾਂ ਨਾਲ ਦੁਰਵਿਹਾਰ ਹੁੰਦਾ, ਆਪਾਂ ਨਹੀਂ ਕਹਿੰਦੇ ਨਹੀਂ ਹੁੰਦਾ, ਪਰ ਇਸ ਸਿਧਾਂਤਕ ਪੱਧਰ ਤੇ ਨਹੀਂ ਹੈ।
ਜੀ ਜੀ। ਹੂੰ ਹੂੰ ਹੂੰ।